ਜੇਕਰ ਤੁਸੀਂ ਵੀ ਸਰਦੀਆਂ ਦੇ ਵਿੱਚ ਆਪਣੀ ਸਕਿਨ ਨੂੰ ਗਲੋਇੰਗ ਰੱਖਣਾ ਚਾਹੁੰਦੇ ਹੋ, ਆਪਣੀ ਸਕਿਨ ਨੂੰ ਸੁੱਕੇਪਣ ਤੋਂ ਜਾਂ ਫਿਰ ਖੁਸ਼ਕੀ ਤੋਂ ਦੂਰ ਰੱਖਣਾ ਚਾਹੁੰਦੇ ਹੋ, ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਤੁਹਾਨੂੰ ਅੱਜ ਦੱਸਾਂਗੇ ਕਿ ਗਲਿਸਰੀਨ ਦੇ ਵਿੱਚ ਕੁਝ ਅਜਿਹੀ ਚੀਜ਼ ਤੁਸੀਂ ਮਿਲਾ ਕੇ ਲਗਾਓ ਜਿਸ ਦੇ ਨਾਲ ਤੁਹਾਡੇ ਚਿਹਰੇ ਦੇ ਉੱਤੇ ਗਲੋਇੰਗ ਤਾਂ ਆਵੇਗੀ, ਚਿਹਰਾ ਸਾਫ਼ ਵੀ ਹੋਵੇਗਾ, ਪਰ ਜਿਹੜਾ ਖੁਸ਼ਕਪਨ ਹੁੰਦਾ ਹੈ, ਖੁਸ਼ਕੀ ਹੁੰਦੀ ਹੈ, ਉਸ ਤੋਂ ਵੀ ਤੁਹਾਨੂੰ ਜੋ ਕਿ ਛੁਟਕਾਰਾ ਮਿਲ ਜਾਵੇਗਾ। ਤਾਂ ਦੱਸ ਦਈਏ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਅਕਸਰ ਠੰਡੀ ਹਵਾਵਾਂ ਦੇ ਘੱਟ ਨਮੀ ਸਾਡੀ ਤਵਚਾ ਦੀ ਕੁਦਰਤੀ ਨਮੀ ਖਤਮ ਕਰ ਦਿੰਦੀ ਹੈ, ਜਿਸ ਕਰਕੇ ਚਮੜੀ ਸੁੱਕੀ ਤੇ ਬੇਜਾਨ ਹੋ ਜਾਂਦੀ ਹੈ। ਅਜਿਹੇ ਸਮੇਂ ਲੋਕ ਆਪਣੀ ਤਵਚਾ ਨੂੰ ਨਰਮ ਤੇ ਚਮਕਦਾਰ ਬਣਾਈ ਰੱਖਣ ਦੇ ਲਈ ਕਈ ਤਰ੍ਹਾਂ ਦੇ ਪ੍ਰੋਡਕਟਸ ਵਰਤਦੇ ਨੇ, ਪਰ ਅਕਸਰ ਮਨਚਾਹੇ ਹੋਏ ਜੋ ਕਿ ਨਤੀਜੇ ਨਹੀਂ ਮਿਲਦੇ। ਜੇ ਤੁਸੀਂ ਵੀ ਡਰਾਈ ਸਕਿਨ ਤੇ ਗਲੋ ਦੀ ਕਮੀ ਦੇ ਨਾਲ ਪਰੇਸ਼ਾਨ ਹੋ, ਤਾਂ ਹੁਣ ਚਿੰਤਾ ਕਰਨ ਦੀ ਲੋੜ ਨਹੀਂ ਹੈ। ਗਲਿਸਰੀਨ ਤੁਹਾਡੀ ਇਸ ਸਮੱਸਿਆ ਦਾ ਸਭ ਤੋਂ ਆਸਾਨ ਤੇ ਅਸਰਦਾਰ ਹੱਲ ਹੋ ਸਕਦਾ ਹੈ। ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਕਿਵੇਂ ਇਸਤੇਮਾਲ ਕਰਨਾ ਹੈਗਾ ਤੇ ਜੋ ਤੁਹਾਡੀ ਤਵਚਾ ਬਿਲਕੁਲ ਨਰਮ ਤੇ ਸਿਹਤਮੰਦ ਤੇ ਚਮਕਦਾਰ ਬਣਾਈ ਰੱਖੇ। ਸਭ ਤੋਂ ਪਹਿਲਾਂ ਹੈ ਗਲੋਇੰਗ ਫੇਸ ਮਾਸਕ। ਜੀ ਹਾਂ, ਇਹਨਾਂ ਚੀਜ਼ਾਂ ਦੀ ਲੋੜ ਪਵੇਗੀ ਗਲੋਇੰਗ ਫੇਸ ਮਾਸਕ ਦੇ ਵਿੱਚ। ਜੇ ਤੁਸੀਂ ਸਰਦੀਆਂ ਦੇ ਵਿੱਚ ਤਵਚਾ ਦੀ ਸੁੱਕਾਪਣ ਅਤੇ ਬੇਜਾਨ ਚਮੜੀ ਦੇ ਨਾਲ ਪਰੇਸ਼ਾਨ ਹੋ ਜਾਂਦੇ ਹੋ, ਤਾਂ ਤੁਸੀਂ ਇਹ ਮਾਸਕ ਜੋ ਕਿ ਅਪਣਾ ਸਕਦੇ ਹੋ। ਇਸ ਦੇ ਲਈ ਤੁਹਾਨੂੰ ਕੁਝ ਹੀ ਚੀਜ਼ਾਂ ਦੀ ਲੋੜ ਪਵੇਗੀ, ਜਿਵੇਂ ਕਿ ਗਲਿਸਰੀਨ, ਐਲੋਵੇਰਾ ਜੈਲ ਅਤੇ ਵਿਟਾਮਿਨ ਈ ਦਾ ਕੈਪਸੂਲ। ਹੁਣ ਜਾਣਦੇ ਹਾਂ ਵੀ ਇਸ ਫੇਸ ਮਾਸਕ ਨੂੰ ਬਣਾਉਣ ਦਾ ਆਸਾਨ ਤਰੀਕਾ ਕੀ ਹੈ। ਸਭ ਤੋਂ ਪਹਿਲਾਂ ਸਰਦੀਆਂ ਦੇ ਵਿੱਚ ਫੇਸ ਮਾਸਕ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇੱਕ ਕਟੋਰੀ ਦੇ ਵਿੱਚ, ਇੱਕ ਬਾਉਲ ਦੇ ਵਿੱਚ ਤੁਸੀਂ 3 ਤੋਂ 4 ਚਮਚ ਗਲਿਸਰੀਨ ਪਾਓ। ਇਸ ਤੋਂ ਬਾਅਦ ਇਸ ਦੇ ਵਿੱਚ 1 ਚਮਚ ਐਲੋਵੇਰਾ ਜੈਲ ਮਿਲਾਓ। ਨਾਲ ਹੀ ਵਿਟਾਮਿਨ ਈ ਦਾ ਕੈਪਸੂਲ ਪਾ ਕੇ ਚੰਗੀ ਤਰ੍ਹਾਂ ਮਿਕਸ ਕਰੋ। ਇੱਕ ਪੇਸਟ ਤਿਆਰ ਕਰੋ ਤੇ ਪੇਸਟ ਤਿਆਰ ਹੋਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾਓ। ਬਸ ਇਸ ਤਰੀਕੇ ਦੇ ਨਾਲ ਆਪਣਾ ਫੇਸ ਮਾਸਕ ਤਿਆਰ ਹੋ ਜਾਵੇਗਾ। ਹੁਣ ਇਸ ਨੂੰ ਇਸਤੇਮਾਲ ਕਿਵੇਂ ਕਰਨਾ ਹੈ? ਇਹ ਫੇਸ ਮਾਸਕ ਲਗਾਉਣ ਲਈ ਸਭ ਤੋਂ ਪਹਿਲਾਂ ਆਪਣਾ ਚਿਹਰਾ ਧੋ ਲਓ। ਇਸ ਤੋਂ ਬਾਅਦ ਇਹ ਮਾਸਕ ਚਿਹਰੇ ਦੇ ਉੱਤੇ ਲਗਾਓ ਤੇ ਘੱਟੋ ਘੱਟ 15 ਤੋਂ 20 ਮਿੰਟ ਲਈ ਸੁੱਕਣ ਦਿਓ। ਜਦੋਂ ਮਾਸਕ ਸੁੱਕ ਜਾਵੇ ਤਾਂ ਇਸ ਨੂੰ ਪਾਣੀ ਦੇ ਨਾਲ ਧੋ ਲਓ। ਇਸ ਪ੍ਰਕਿਰਿਆ ਨੂੰ ਤੁਸੀਂ ਹਫ਼ਤੇ ਦੇ ਵਿੱਚ ਇੱਕ ਤੋਂ ਦੋ ਵਾਰ ਦੁਹਰਾ ਸਕਦੇ ਹੋ, ਜਿਸ ਦੇ ਨਾਲ ਤੁਹਾਡੀ ਤਵਚਾ, ਤੁਹਾਡੀ ਸਕਿਨ ਨਮੀ ਵਾਲੀ ਤੇ ਮੋਇਸਚਰਾਈਜ਼ ਤੇ ਚਮਕਦਾਰ ਰਹੇਗੀ। ਤਾਂ ਇਹ ਵੀਡੀਓ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਡੇ ਵੀ ਸਰਦੀਆਂ ਦੇ ਵਿੱਚ ਖੁਸ਼ਕੀ ਆ ਜਾਂਦੀ ਹੈ ਤਾਂ ਤੁਸੀਂ ਇਹ ਮਾਸਕ ਜ਼ਰੂਰ ਲਗਾ ਸਕਦੇ ਹੋ ਤੇ ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਜੇਕਰ ਤੁਸੀਂ ਵੀ ਸਰਦੀਆਂ ਦੇ ਵਿੱਚ ਆਪਣੀ ਸਕਿਨ ਨੂੰ ਗਲੋਇੰਗ ਰੱਖਣਾ ਚਾਹੁੰਦੇ ਹੋ, ਆਪਣੀ ਸਕਿਨ ਨੂੰ ਸੁੱਕੇਪਣ ਤੋਂ ਜਾਂ ਫਿਰ ਖੁਸ਼ਕੀ ਤੋਂ ਦੂਰ ਰੱਖਣਾ ਚਾਹੁੰਦੇ ਹੋ, ਤਾਂ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਤੁਹਾਨੂੰ ਅੱਜ ਦੱਸਾਂਗੇ ਕਿ ਗਲਿਸਰੀਨ ਦੇ ਵਿੱਚ ਕੁਝ ਅਜਿਹੀ ਚੀਜ਼ ਤੁਸੀਂ ਮਿਲਾ ਕੇ ਲਗਾਓ ਜਿਸ ਦੇ ਨਾਲ ਤੁਹਾਡੇ ਚਿਹਰੇ ਦੇ ਉੱਤੇ ਗਲੋਇੰਗ ਤਾਂ ਆਵੇਗੀ, ਚਿਹਰਾ ਸਾਫ਼ ਵੀ ਹੋਵੇਗਾ, ਪਰ ਜਿਹੜਾ ਖੁਸ਼ਕਪਨ ਹੁੰਦਾ ਹੈ, ਖੁਸ਼ਕੀ ਹੁੰਦੀ ਹੈ, ਉਸ ਤੋਂ ਵੀ ਤੁਹਾਨੂੰ ਜੋ ਕਿ ਛੁਟਕਾਰਾ ਮਿਲ ਜਾਵੇਗਾ। ਤਾਂ ਦੱਸ ਦਈਏ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਅਕਸਰ ਠੰਡੀ ਹਵਾਵਾਂ ਦੇ ਘੱਟ ਨਮੀ ਸਾਡੀ ਤਵਚਾ ਦੀ ਕੁਦਰਤੀ ਨਮੀ ਖਤਮ ਕਰ ਦਿੰਦੀ ਹੈ, ਜਿਸ ਕਰਕੇ ਚਮੜੀ ਸੁੱਕੀ ਤੇ ਬੇਜਾਨ ਹੋ ਜਾਂਦੀ ਹੈ।
ਅਜਿਹੇ ਸਮੇਂ ਲੋਕ ਆਪਣੀ ਤਵਚਾ ਨੂੰ ਨਰਮ ਤੇ ਚਮਕਦਾਰ ਬਣਾਈ ਰੱਖਣ ਦੇ ਲਈ ਕਈ ਤਰ੍ਹਾਂ ਦੇ ਪ੍ਰੋਡਕਟਸ ਵਰਤਦੇ ਨੇ, ਪਰ ਅਕਸਰ ਮਨਚਾਹੇ ਹੋਏ ਜੋ ਕਿ ਨਤੀਜੇ ਨਹੀਂ ਮਿਲਦੇ। ਜੇ ਤੁਸੀਂ ਵੀ ਡਰਾਈ ਸਕਿਨ ਤੇ ਗਲੋ ਦੀ ਕਮੀ ਦੇ ਨਾਲ ਪਰੇਸ਼ਾਨ ਹੋ ਤਾਂ ਹੁਣ ਚਿੰਤਾ ਕਰਨ ਦੀ ਲੋੜ ਨਹੀਂ ਹੈ। ਗਲਿਸਰੀਨ ਤੁਹਾਡੀ ਇਸ ਸਮੱਸਿਆ ਦਾ ਸਭ ਤੋਂ ਆਸਾਨ ਤੇ ਅਸਰਦਾਰ ਹੱਲ ਹੋ ਸਕਦਾ ਹੈ। ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਕਿਵੇਂ ਇਸਤੇਮਾਲ ਕਰਨਾ ਹੈਗਾ ਤੇ ਜੋ ਤੁਹਾਡੀ ਤਵਚਾ ਬਿਲਕੁਲ ਨਰਮ ਤੇ ਸਿਹਤਮੰਦ ਤੇ ਚਮਕਦਾਰ ਬਣਾਈ ਰੱਖੇ। ਸਭ ਤੋਂ ਪਹਿਲਾਂ ਹੈ ਗਲੋਇੰਗ ਫੇਸ ਮਾਸਕ। ਜੀ ਹਾਂ, ਇਹਨਾਂ ਚੀਜ਼ਾਂ ਦੀ ਲੋੜ ਪਵੇਗੀ ਗਲੋਇੰਗ ਫੇਸ ਮਾਸਕ ਦੇ ਵਿੱਚ। ਜੇ ਤੁਸੀਂ ਸਰਦੀਆਂ ਦੇ ਵਿੱਚ ਤਵਚਾ ਦੀ ਸੁੱਕਾਪਣ ਤੇ ਬੇਜਾਨ ਚਮੜੀ ਦੇ ਨਾਲ ਪਰੇਸ਼ਾਨ ਹੋ ਜਾਂਦੇ ਹੋ ਤਾਂ ਤੁਸੀਂ ਇਹ ਮਾਸਕ ਜੋ ਕਿ ਅਪਣਾ ਸਕਦੇ ਹੋ। ਇਸ ਦੇ ਲਈ ਤੁਹਾਨੂੰ ਕੁਝ ਹੀ ਚੀਜ਼ਾਂ ਦੀ ਲੋੜ ਪਵੇਗੀ, ਜਿਵੇਂ ਕਿ ਗਲਿਸਰੀਨ, ਐਲੋਵੇਰਾ ਜੈਲ ਅਤੇ ਵਿਟਾਮਿਨ ਈ ਦਾ ਕੈਪਸੂਲ। ਹੁਣ ਜਾਣਦੇ ਹਾਂ ਵੀ ਇਸ ਫੇਸ ਮਾਸਕ ਨੂੰ ਬਣਾਉਣ ਦਾ ਆਸਾਨ ਤਰੀਕਾ ਕੀ ਹੈ। ਸਭ ਤੋਂ ਪਹਿਲਾਂ ਸਰਦੀਆਂ ਦੇ ਵਿੱਚ ਫੇਸ ਮਾਸਕ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇੱਕ ਕਟੋਰੀ ਦੇ ਵਿੱਚ, ਇੱਕ ਬਾਉਲ ਦੇ ਵਿੱਚ ਤੁਸੀਂ 3 ਤੋਂ 4 ਚਮਚ ਗਲਿਸਰੀਨ ਪਾਓ। ਇਸ ਤੋਂ ਬਾਅਦ ਇਸ ਦੇ ਵਿੱਚ 1 ਚਮਚ ਐਲੋਵੇਰਾ ਜੈਲ ਮਿਲਾਓ। ਨਾਲ ਹੀ ਵਿਟਾਮਿਨ ਈ ਦਾ ਕੈਪਸੂਲ ਪਾ ਕੇ ਚੰਗੀ ਤਰ੍ਹਾਂ ਮਿਕਸ ਕਰੋ। ਇੱਕ ਪੇਸਟ ਤਿਆਰ ਕਰੋ ਤੇ ਪੇਸਟ ਤਿਆਰ ਹੋਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾਓ। ਬਸ ਇਸ ਤਰੀਕੇ ਦੇ ਨਾਲ ਆਪਣਾ ਫੇਸ ਮਾਸਕ ਤਿਆਰ ਹੋ ਜਾਵੇਗਾ। ਹੁਣ ਇਸ ਨੂੰ ਇਸਤੇਮਾਲ ਕਿਵੇਂ ਕਰਨਾ ਹੈ? ਇਹ ਫੇਸ ਮਾਸਕ ਲਗਾਉਣ ਲਈ ਸਭ ਤੋਂ ਪਹਿਲਾਂ ਆਪਣਾ ਚਿਹਰਾ ਧੋ ਲਓ। ਇਸ ਤੋਂ ਬਾਅਦ ਇਹ ਮਾਸਕ ਚਿਹਰੇ ਦੇ ਉੱਤੇ ਲਗਾਓ ਤੇ ਘੱਟੋ ਘੱਟ 15 ਤੋਂ 20 ਮਿੰਟ ਲਈ ਸੁੱਕਣ ਦਿਓ। ਜਦੋਂ ਮਾਸਕ ਸੁੱਕ ਜਾਵੇ ਤਾਂ ਇਸ ਨੂੰ ਪਾਣੀ ਦੇ ਨਾਲ ਧੋ ਲਓ। ਇਸ ਪ੍ਰਕਿਰਿਆ ਨੂੰ ਤੁਸੀਂ ਹਫ਼ਤੇ ਦੇ ਵਿੱਚ ਇੱਕ ਤੋਂ ਦੋ ਵਾਰ ਦੁਹਰਾ ਸਕਦੇ ਹੋ, ਜਿਸ ਦੇ ਨਾਲ ਤੁਹਾਡੀ ਤਵਚਾ, ਤੁਹਾਡੀ ਸਕਿਨ ਨਮੀ ਵਾਲੀ ਤੇ ਮੋਇਸਚਰਾਈਜ਼ ਤੇ ਚਮਕਦਾਰ ਰਹੇਗੀ। ਤਾਂ ਇਹ ਵੀਡੀਓ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਡੇ ਵੀ ਸਰਦੀਆਂ ਦੇ ਵਿੱਚ ਖੁਸ਼ਕੀ ਆ ਜਾਂਦੀ ਹੈ ਤਾਂ ਤੁਸੀਂ ਇਹ ਮਾਸਕ ਜ਼ਰੂਰ ਲਗਾ ਸਕਦੇ ਹੋ ਤੇ ਇਸ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲੇਗਾ।